ਸਮਾਣਾ ਦੇ ਤੁਸੀਂ ਦੇਖ ਰਹੇ ਹੋ ਮੇਨ ਰੋਡ ਤੇ ਇਹ ਪਤੀ ਪਤਨੀ ਹੈ ਭਾਵਨਾ ਤੇ ਰਮਨਦੀਪ। ਇਨ ਦੋਹਾਂ ਨੇ ਆਪਣਾ ਕੰਮ ਸ਼ੁਰੂ ਕੀਤਾ ਹੈ। ਰੋਲ ਬਣਾ ਰਹੇ ਹੈ, ਸਪਰਿੰਗ ਰੋਲ ਹੈ, ਪਨੀਰ ਰੋਲ ਹੈ, ਮੈਗੀ ਰੋਲ ਹੈ ਔਰ ਸੈਂਡਵਿਚ ਰੋਲ ਹੈ। ਇੱਥੇ ਇਹਨਾਂ ਦਾ ਵੀ 1.5-2 ਮਹੀਨਾ ਹੋਇਆ, ਲੇਕਿਨ ਹੈ ਕਿ ਕੁਆਲੀਫਿਕੇਸ਼ਨ ਦੇਖੀ ਜਾਵੇ ਤਾਂ ਇਹਨਾਂ ਨੇ ਐਮਕੌਮ ਫਾਰਮਾ ਰਮਨਦੀਪ ਨੇ ਕੀਤਾ ਹੈ ਔਰ ਜਿਹੜੀ ਭਾਵਨਾ ਹੈ ਉਸਨੇ ਵੀ ਬੀਕੌਮ ਕੀਤੀ ਹੋਈ ਹੈ। ਦੋਹਾਂ ਨੇ ਆਪਣੀ ਜ਼ਿੰਦਗੀ ਨੂੰ ਇੱਕ ਅੱਛਾ ਭਵਿੱਖ ਬਣਾਉਣ ਦੇ ਲਈ ਇਹ ਕੰਮ ਸ਼ੁਰੂ ਕੀਤਾ ਹੈ ਔਰ ਇਸ ਦੇ ਵਿੱਚ ਇਹਨਾਂ ਨੂੰ ਚੰਗਾ ਮੁਨਾਫਾ ਵੀ ਹੋ ਰਿਹਾ ਹੈ। ਉਨ ਨੌਜਵਾਨਾਂ ਨੂੰ ਸੰਦੇਸ਼ ਹੈ ਜਿਹੜਾ ਕੰਮ ਨਹੀਂ ਕਰਦੇ, ਵਿਦੇਸ਼ਾਂ ਵੱਲ ਭੱਜਦੇ ਹੈ, ਲੱਖਾਂ ਰੁਪਏ ਲੱਗਦੇ ਹੈ, ਉਸਕੇ ਬਾਅਦ ਕਈ ਤਰ੍ਹਾਂ ਕੀ ਮੁਸ਼ਕਲ ਦਾ ਸਾਹਮਣਾ ਵਿਦੇਸ਼ਾਂ ਵਿੱਚ ਜਾਏ ਕਰਦੇ ਹੈ। ਭਾਵਨਾ ਨੇ ਇਹ ਵੀ ਦੱਸਿਆ ਕਿ ਪਰਿਵਾਰਾਂ ਦੇ ਵਿੱਚ ਕਈ ਵਾਰ ਆਪਸ 'ਚ ਮਨਮੁਟਾਵ ਪਤੀ ਪਤਨੀ ਦਾ ਵੀ ਹੋ ਜਾਂਦਾ, ਲੇਕਿਨ ਕਦੀ ਵੀ ਦੋਹਾਂ ਨੂੰ ਇੱਕ ਦੂਜੇ ਦਾ ਸਾਥ ਨਹੀਂ ਛੱਡਣਾ ਚਾਹੀਦਾ। ਔਰ ਉਸ ਦੇ ਨਾਲ ਹੀ ਇਹਨਾਂ ਨੇ ਇਹ ਵੀ ਸੰਦੇਸ਼ ਦਿੱਤਾ ਕਿ ਨੌਜਵਾਨ ਕੰਮ ਕਰਨ, ਕੰਮ ਕੋਈ ਛੋਟਾ ਨਹੀਂ ਹੁੰਦਾ। ਅਸੀਂ ਇੱਕ ਇੰਨਾ ਪੜ੍ਹਨ ਦੇ ਬਾਅਦ ਕੰਮ ਕਰ ਰਹੇ ਹਾਂ ਔਰ ਚੰਗਾ ਮੁਨਾਫਾ ਕਮਾ ਰਹੇ ਹਾਂ, ਸਾਡਾ ਦੋ ਵਕਤ ਦਾ ਚੰਗਾ ਰੋਟੀ ਚੱਲ ਰਹੀ ਹੈ ਔਰ ਆਉਣ ਵਾਲੇ ਸਾਡੇ ਬੱਚੇ ਹੋਣਗੇ, ਉਹਨਾਂ ਦਾ ਭਵਿੱਖ ਚੰਗਾ ਹੋਵੇ, ਇਹ ਇਹਨਾਂ ਦੀ ਸੋਚ ਹੈ।
ਮੈਂ ਐਮ ਫਾਰਮੇਸੀ ਕੀਤੀ ਹੋਈ ਹੈ ਜੀ।
ਹਾਂਜੀ ਹਾਂਜੀ।
ਤੇ ਬੀ ਫਾਰਮੇਸੀ ਤੋਂ ਬਾਅਦ ਐਮ ਫਾਰਮੇਸੀ ਕੀਤੀ, ਮੈਂ ਪੋਸਟ ਗ੍ਰੈਜੂਏਸ਼ਨ ਕੀਤੀ ਹੋਈ ਆ। ਮੈਂ ਆਪਣੇ ਕੰਮ ਦੇ ਮੈਂ ਜੋਬ ਵੀ ਕਰ ਰਿਹਾ, ਨਾਲ ਨਾਲ ਮੈਂ ਆਪਣਾ ਫਾਸਟ ਫੂਡ ਦਾ ਜੋ ਬਿਜ਼ਨਸ ਆ ਉਹਨੂੰ ਗਰੋਥ ਕਰ ਰਿਹਾ, ਕਿਉਂਕਿ ਅੱਜ ਕੱਲ੍ਹ ਮਹਿੰਗਾਈ ਦਾ ਜ਼ਮਾਨਾ ਹੋ ਗਿਆ, ਕੋਈ 25-30 ਹਜ਼ਾਰ ਦੇ ਵਿੱਚ ਅੱਜ ਕੱਲ੍ਹ ਗੁਜ਼ਾਰਾ ਕਰਨਾ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ। ਇਸ ਲਈ ਫਿਰ ਮੇਰੀ ਵਾਈਫ ਸ਼ੁਰੂ ਤੋਂ ਹੀ ਕਰਦੇ ਆ ਰਹੇ ਸੀ ਵੀ ਆਪਾਂ ਆਪਣਾ ਬਿਜ਼ਨਸ ਕਰੀਏ, ਆਪਣਾ ਬਿਜ਼ਨਸ ਕਰੀਏ, ਵੀ ਆਪਣੀ ਬਿਜ਼ਨਸ ਜਦੋਂ ਆਪਾਂ ਕਰਾਂਗੇ ਗਰੋਥ ਹੋਊਗਾ ਫਿਰ। ਪਰ ਮੇਰਾ ਕੌਨਫੀਡੈਂਸ ਨਹੀਂ ਸੀ ਹੋ ਰਿਹਾ। ਮੈਨੂੰ ਐ ਹੁੰਦਾ ਸੀ ਵੀ ਹਾਂ, ਇੰਨੇ ਪੜ੍ਹ ਲਿਖ ਕੇ ਅਸੀਂ ਕਾਰਟ ਲਾਵਾਂਗੇ ਜਾਂ ਕੁਛ ਵੀ। ਪੂਰੀ ਸਪੋਰਟਿਵ ਨੇ ਹਰ ਕੰਮ ਦੇ ਵਿੱਚ ਲੈ ਕੇ। ਮਤਲਬ ਅੱਜ ਤੱਕ ਕਾਫੀ ਵਾਰ ਐਵੇਂ ਦਾ ਸਮਾਂ ਆਇਆ ਵੀ ਹਾਂ ਮੈਂ ਡੋਲਣ ਲੱਗਿਆ ਸੀ, ਬਟ ਇਹ ਮੋਢੇ ਨਾਲ ਮੋਢਾ ਲਾ ਕੇ ਖੜਦੇ ਨੇ। ਕਦੇ ਵੀ ਇਹਨਾਂ ਨੇ ਮੈਨੂੰ ਡੋਲਣ ਨਹੀਂ ਦਿੱਤਾ ਕਿਸੇ ਵੀ ਕੰਮ ਦੇ ਵਿੱਚ ਹੋਵੇ, ਚਾਹੇ ਕੋਈ ਫੈਮਿਲੀ ਨੂੰ ਲੈ ਕੇ ਕੁਝ ਵੀ ਇਸ਼ੂ ਹੋਵੇ। ਪਹਿਲਾਂ ਸਾਡਾ ਵੀ ਸੀਗਾ ਬਾਹਰ ਦਾ ਹੀ ਕਿ ਅਸੀਂ ਬਾਹਰ ਜਾਈਏ, ਕਿਉਂਕਿ ਇੱਥੇ ਮੇਰੀ ਫੈਮਿਲੀ ਵੱਲੋਂ ਕੋਈ ਸਪੋਰਟ ਨਹੀਂ ਸੀ ਸਾਨੂੰ ਦੋਨਾਂ ਨੂੰ। ਮੇਰੇ ਫਾਦਰ ਕਹਿੰਦੇ ਸੀ ਵੀ ਹਾਂ, ਮੈਂ ਤੈਨੂੰ ਇੰਨਾ ਪੜ੍ਹਾਇਆ ਲਿਖਾਇਆ ਵੀ ਤੂੰ ਕੋਈ ਹਸਪੀਟਲ ਦੇ ਵਿੱਚ ਜੋਬ ਕਰ ਜਾਂ ਕਿਸੇ ਹੋਰ ਥਾਂ 'ਤੇ ਮੈਡੀਕਲ ਦੇ ਵਿੱਚ ਜੋਬ ਕਰ। ਬਟ ਉਹ ਕੀ ਕਰਦੇ ਨੇ, 12-12, 14-14 ਘੰਟੇ ਕੰਮ ਲੈਂਦੇ ਨੇ ਅਤੇ ਸੈਲਰੀ ਕੁਛ ਵੀ ਨਹੀਂ ਦਿੰਦੇ, ਸਿਰਫ 10,000, 12,000, ਇਸ ਤੋਂ ਵੱਧ ਸੈਲਰੀ ਨਹੀਂ ਸੀਗੀ। ਇੱਥੇ ਅਸੀਂ ਸ਼ਾਮ ਨੂੰ 3 ਵਜੇ ਤੋਂ 3 ਜਾਂ 4 ਵਜੇ ਅਸੀਂ ਆ ਜਾਂਦੇ ਹਾਂ ਅਤੇ ਰਾਤ ਦੇ 9, 9:30, 10 ਵਜੇ ਵੱਜ ਜਾਂਦੇ ਨੇ। ਸਾਈਡ ਬਿਜ਼ਨਸ ਦੇ ਨਾਲ ਸਾਨੂੰ 1000 ਰੁਪਏ, 1500 ਰੁਪਏ ਸਾਨੂੰ ਪਰ ਡੇ ਦੀ ਸਾਨੂੰ ਜਿਹੜੀ ਹੈ ਸੇਵਿੰਗ ਸਾਡੀ ਹੋ ਜਾਂਦੀ ਹੈ। ਅਤੇ ਨਾਲ ਨਾਲ ਫਿਰ ਮੈਂ ਜੋਬ ਵੀ ਕਰ ਰਿਹਾ, ਤਾਂ ਕਰਕੇ ਸਾਡਾ ਫਿਰ ਵਧੀਆ ਸਾਨੂੰ ਆਇਆ ਅੱਗੇ ਜਾ ਕੇ ਫੈਮਿਲੀ ਪਲੈਨਿੰਗ ਕਰਨੀ ਹੁੰਦੀ ਹੈ, ਸਾਡੇ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦੀ, ਜੋ ਅਸੀਂ ਹੁਣ ਤੱਕ ਸਰਵਾਈਵ ਕਰਦੇ ਆਏ ਹਾਂ, ਕਿਸੇ ਚੀਜ਼ ਲਈ ਤਰਸਦੇ ਆਏ ਹਾਂ, ਸਾਨੂੰ ਕੱਲ੍ਹ ਨੂੰ ਸਾਡੇ ਬੱਚੇ ਨਾ ਤਰਸਣ ਕਿਸੇ ਵੀ ਚੀਜ਼ ਨੂੰ ਲੈ ਕੇ। ਵਧੀਆ ਐਜੂਕੇਸ਼ਨ ਉਹਨਾਂ ਕੋਲੇ ਹੋਵੇ।
ਸਰ, ਅਸੀਂ kathi roll ਤਿਆਰ ਕਰਦੇ ਹਾਂ। ਹਾਂਜੀ, kathi roll ਦਾ ਆਪਣਾ ਮੇਨ ਹੈ, ਸਪੈਸ਼ਲੀ ਆਪਣੀ kathi roll ਤਿਆਰ ਕਰਦੇ ਹਾਂ ਆਪਾਂ। ਇਹਦੇ ਵਿੱਚ ਅਲੱਗ-ਅਲੱਗ ਵੈਰਾਈਟੀਜ਼ ਨੇ, ਜਿਵੇਂ ਪਨੀਰ ਰੋਲ ਹੋ ਗਿਆ, ਚੀਜ਼ ਚਿੱਲੀ ਰੋਲ ਹੋ ਗਿਆ, ਨਿਊਟਰੀ ਰੋਲ ਹੋ ਗਿਆ, pasta roll, Maggi roll, different varieties ਨੇ। ਮਤਲਬ ਪਹਿਲਾਂ ਸਾਡਾ ਬਾਹਰ ਜਾਣ ਦਾ ਪਲਾਨ ਸੀਗਾ, ਪਰ ਫਿਰ ਮਤਲਬ ਕਾਫੀ ਖਰਚਾ ਕੀਤਾ ਨਾ, ਬਾਹਰ ਦਾ ਸਾਡਾ ਬਣਿਆ ਨਹੀਂ ਤੇ ਇਨ-ਲਾਜ਼ ਫੈਮਿਲੀ ਵੱਲੋਂ ਬਾਅਦ ਚੋਂ ਸਾਨੂੰ ਕੋਈ ਸਪੋਰਟ ਨਹੀਂ ਰਹੀ। ਹੁਣ ਵੀ ਅਸੀਂ ਮਤਲਬ ਮੇਰੇ ਪੇਰੈਂਟਸ ਕੋਲ ਹੀ ਰਹਿ ਰਹੇ ਹਾਂ ਤੇ ਫਿਰ ਅਸੀਂ ਸੋਚਿਆ ਵੀ ਮੈਂ ਇਹਨਾਂ ਨੂੰ ਹੌਸਲਾ ਦਿੱਤਾ ਵੀ ਆਪਾਂ ਨਹੀਂ ਆਪਣਾ ਕੰਮ ਸ਼ੁਰੂ ਕਰਾਂਗੇ, ਤਾਂ ਫਿਰ ਅਸੀਂ ਆਪਣੀ ਕਾਰਟ ਸਟਾਰਟ ਕਰ ਲਈ। ਹਾਂਜੀ ਸਰ, ਇਹਨਾਂ ਨੂੰ ਸਿੱਖਿਆ ਹੋਇਆ ਸੀਗਾ ਇਹਨਾਂ ਨੇ ਪਹਿਲਾਂ ਤੇ ਮੈਨੂੰ ਕੁਕਿੰਗ ਦਾ ਬਚਪਨ ਤੋਂ ਹੀ ਸ਼ੌਂਕ ਸੀਗਾ, ਫਿਰ ਅਸੀਂ ਦੋਨਾਂ ਨੇ ਹੀ ਸਟਾਰਟ ਕਰ ਲਿਆ। ਸਰ, ਮੈਰਿਜ ਮੇਰੀ ਸੰਗਰੂਰ ਕੋਲ ਗੁਰਦਾਸਪੁਰਾ ਪਿੰਡ ਹੈ। ਹਾਂਜੀ ਸਰ, ਸਹੀ ਚੱਲ ਰਿਹਾ, ਸਾਨੂੰ ਠੀਕ ਲੱਗ ਰਿਹਾ, ਮਤਲਬ ਵੀ ਚਲੋ ਅੱਗੇ ਅੱਗੇ ਹੌਲੀ ਹੌਲੀ ਵੱਧ ਜੂਗਾ ਨਾ। ਅੱਜ ਕਾਰਟ ਸਟਾਰਟ ਕੀਤੀ ਆ, ਕੱਲ੍ਹ ਨੂੰ ਅੱਗੇ ਅੱਗੇ ਦੁਕਾਨ ਹੋ ਜੂਗੀ, ਮਤਲਬ ਐਵੇਂ ਹੀ ਗਰੋ ਕਰਾਂਗੇ ਹੌਲੀ ਹੌਲੀ। ਸਰ, ਕੁਆਲਿਟੀ ਬੈਸਟ ਹੈ, ਕਸਟਮਰਸ ਖੁਦ ਆ ਕੇ ਸਾਨੂੰ ਖੁਦ ਫੀਡਬੈਕ ਦੇ ਕੇ ਜਾਂਦੇ ਨੇ, ਅਸੀਂ ਕਹਿੰਦੇ ਵੀ ਨਹੀਂ, ਖੁਦ ਫੀਡਬੈਕ ਦੇ ਕੇ ਜਾਂਦੇ ਨੇ ਵੀ ਬਹੁਤ ਵਧੀਆ ਕੁਆਲਿਟੀ ਆ। सर, मेरा ये बहुत टाइम से ड्रीम था कि मुझे अपनी स्टोरी शेयर करनी थी कि सब सुन सकें। जैसा कि आजकल शादी होती है, बहुत सी लड़कियां होती हैं, शादी के बाद दुखी हो जाती हैं ਵੀ ਜਿਵੇਂ ਅੱਗੇ ਜਾ ਕੇ ਲੋਕ ਹਨਾ ਪਹਿਲਾਂ ਕੁਝ ਕਹਿੰਦੇ ਨੇ, ਬਾਅਦ ਚੋਂ ਕੁਝ ਹੋ ਜਾਂਦੇ ਨੇ, ਬਹੁਤ ਹੁੰਦੀਆਂ ਨੇ ਤੇ ਕੁੜੀਆਂ ਡਰ ਕੇ ਘਰਾਂ 'ਚ ਬਹਿ ਜਾਂਦੀਆਂ ਨੇ। ਤਾਂ ਮੈਂ ਉਹ ਕੁੜੀਆਂ ਨੂੰ ਸੁਨੇਹਾ ਦੇਣਾ ਚਾਹੁੰਦੀ ਹਾਂ ਵੀ ਕਿਸੇ ਨੂੰ ਡਰਨ ਦੀ ਲੋੜ ਨਹੀਂ, ਬਸ ਤੁਸੀਂ ਆਪਣੇ ਪਾਰਟਨਰ ਦਾ ਸਾਥ ਨਾ ਕਦੇ ਵੀ ਛੱਡੋ। ਹਾਂ, ਗਲਤੀਆਂ ਹੁੰਦੀਆਂ ਨੇ, ਆਪਣੇ ਤੋਂ ਵੀ ਹੁੰਦੀਆਂ ਨੇ, ਪਾਰਟਨਰ ਤੋਂ ਵੀ ਹੁੰਦੀਆਂ ਨੇ, ਪਰ ਜੀਵਨ ਸਾਥੀ ਦਾ ਮਤਲਬ ਹੀ ਇਹੀ ਹੈ ਵੀ ਇੱਕ ਦੂਜੇ ਦਾ ਸਾਥ ਦਿਓ ਪੂਰੀ ਉਮਰ। ਜੇ ਤੁਸੀਂ ਇੱਕ ਦੂਜੇ ਦੇ ਨਾਲ ਹੋ ਤਾਂ ਕੋਈ ਕੁਝ ਵੀ ਨਹੀਂ ਕਰ ਸਕਦਾ। ਹਾਂ, ਜੇ ਆਪਾਂ ਇੱਕ ਦੂਜੇ ਨਾਲ ਹੀ ਅਣਬਣ ਕਰਨ ਲੱਗ ਗਏ ਤਾਂ ਜਿਹੜੀਆਂ ਫੈਮਲੀਜ਼ ਹੁੰਦੀਆਂ ਨੇ ਉਹਨਾਂ ਤੋਂ ਆਪਾਂ ਟੁੱਟ ਜਾਂਦੇ ਹਾਂ। ਜੇ ਆਪਾਂ ਇੱਕ ਦੂਜੇ ਦਾ ਸਾਥ ਦੇ ਰਹੇ ਹਾਂ ਤਾਂ ਫੈਮਲੀਜ਼ ਦਾ ਕੋਈ ਹੋ ਹੀ ਨਹੀਂ ਸਕਦਾ ਵੀ ਆਪਾਂ ਨੂੰ ਕੋਈ ਵੱਖ ਕਰ ਦੇ। ਪਰ ਉਹਨਾਂ ਨੂੰ ਮੇਰਾ ਇਹੀ ਸੰਦੇਸ਼ ਹੈ ਵੀ ਤੁਸੀਂ ਆਪਦੇ ਆਪਦੇ ਲਾਈਫ ਪਾਰਟਨਰ ਨਾਲ ਕੋਈ ਜੇ ਹੁੰਦੀਆਂ ਨੇ ਮਿਸਟੇਕਸ ਹਨਾ, ਇੱਕ ਦੂਜੇ ਨੂੰ ਮਾਫੀ ਦੇ ਕੇ ਚੱਲੋ। ਗਲਤੀਆਂ ਆਪਣੇ 'ਚ ਵੀ ਨੇ, ਸਭ 'ਚ ਹੁੰਦੀਆਂ ਨੇ, ਕਮੀਆਂ ਸਭ 'ਚ ਹੁੰਦੀਆਂ ਨੇ, ਪਰਫੈਕਟ ਕੋਈ ਵੀ ਨਹੀਂ ਹੈਗਾ। ਵੀ ਤੁਸੀਂ ਇੱਕ ਦੂਜੇ ਨੂੰ ਸਪੋਰਟ ਕਰੋ ਵੀ ਕੋਈ ਤੁਹਾਨੂੰ ਤੋੜ ਹੀ ਨਾ ਸਕੇ।
ਕਿਹੜਾ ਚੀਜ਼ ਚਿੱਲੀ ਰੋਲ ਖਾਧਾ ਜੀ।
चीज रोल खाया, कैसा टेस्ट है?
ਹਾਂਜੀ, ਵਧੀਆ ਟੇਸਟ।
अच्छा लग रहा है।
ਹਾਂਜੀ, ਸਪਾਈਸਿਸ ਠੀਕ ਆ, ਵਧੀਆ ਸਰ। ਮੈਂ ਆਪ ਕੁਛ ਨਾ ਕੁਛ ਆਪਾਂ ਵੀ ਇੱਦਾਂ ਦਾ ਹੀ ਟਰਾਈ ਕਰਦੇ ਪਏ ਹਾਂ, ਕੁਛ ਦੇਖਦੇ ਪਏ ਹਾਂ ਮਾਰਕੀਟ 'ਚ ਕੀ ਹਿਸਾਬ ਕਿਤਾਬ ਚੱਲ ਰਿਹਾ।
अच्छा ਜੀ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.